ਜਨ ਨਾਨਕ ਹਰਿ ਕਾ ਦਾਸ ਹੈ।
ਗੁਰੂ ਪਾਤਸ਼ਾਹ ਮਹਾਰਾਜ ਗੁਰੂ ਅਮਰਦਾਸ ਜੀ ਬਖਸ਼ਿਸ਼ ਕਰਦੇ ਨੇ ਕਿ ਦਾਸ ਨਾਨਕ, ਗੁਰੂ ਨਾਨਕ ਸਾਹਿਬ ਜਿਨ੍ਹਾਂ ਬਾਰੇ ਪੰਜਵੇਂ ਪਾਤਸ਼ਾਹ ਨੇ ਕਿਹਾ ਸਭ ਤੇ ਵੱਡਾ ਸਤਿਗੁਰ ਨਾਨਕ। ਭੱਟ ਸਾਹਿਬਾਨ ਨੇ ਇਹ ਬਚਨ ਕਹੇ ਨੇ ਕਿ ਮਹਾਰਾਜ ਜੁੱਗਾਂ ਜੁੱਗਾਂ ਤੋਂ ਤੁਹਾਡਾ ਜਸ ਹੋ ਰਿਹਾ ਹੈ, ਗੁਣ ਗਾਵੇਂ ਪ੍ਰਹਿਲਾਦ ਭਗਤ, ਤੇਰੇ ਪਾਤਸ਼ਾਹ ਤੇਰੀ ਵਡਿਆਈ ਹੈ, ਸਤਜੁਗ ਤੈ ਮਾਣਿਓ ਛੱਲਿਓ ਬਲ ਬਾਵਨ ਭਾਇਓ, ਤ੍ਰੇਤੈ ਤੈ ਮਾਣਿਓ RAM ਰਘਵੰਸ ਕਹਾਇਓ, ਦੁਆਪਰ ਕ੍ਰਿਸ਼ਨ ਮੁਰਾਰ ਕੰਸ ਕਿਰਤਾਰਤ ਕੀਓ, ਉਗਰ ਸੈਨ ਕੋ ਰਾਜ ਅਭੈ ਭਗਤੈ ਜਨ ਦਿਓ, ਕਲਯੁਗ ਪ੍ਰਮਾਣ ਨਾਨਕ ਗੁਰ ਅੰਗਦ ਅਮਰ ਕਹਾਇਓ, ਸ੍ਰੀ ਗੁਰੂ ਰਾਜ ਅਬਚਲ ਅਟਲ ਆਦ ਪੁਰਖ ਫਰਮਾਇਓ। ਐਸੇ ਦੀਨ ਦਿਆਲ ਸਤਿਗੁਰੂ ਗੁਣ ਗਾਵੇ ਰਵਿਦਾਸ ਭਗਤ ਜੈ ਦੇਵ ਤਿਲੋਚਨ, ਨਾਮਾ ਭਗਤ ਕਬੀਰ ਸਦਾ ਗਾਵੇ ਸਮਲੋਚਨ, ਭਗਤ ਬੇਨ ਗੁਣ ਰਵੈ ਸਹਿਜ ਆਤਮ ਰੰਗ ਮਾਣੈ, ਜੋਗ ਧਿਆਨ ਗੁਰ ਗਿਆਨ ਬਿਨਾ ਪ੍ਰਭ ਅਵਰ ਨਾ ਜਾਣੈ, ਸੁਖ ਦੇਉ ਪਰੀਖਿਅਤ ਗੁਣ ਰਵੈ ਗੌਤਮ ਰਿਖ ਜਸ ਗਾਇਓ, ਕਬ ਕਲ ਸੁਜਸ ਨਾਨਕ ਗੁਰ ਨਿਤ ਨਵਤਨ ਜਗ ਛਾਇਓ। ਜਿਨ੍ਹਾਂ ਦਾ ਜੁੱਗਾਂ ਜੁੱਗਾਂ ਤੋਂ ਜਸ ਹੋ ਰਿਹਾ ਹੈ ਗੁਰੂ ਨਾਨਕ ਸਾਹਿਬ ਮਹਾਰਾਜ, ਪਰ ਕਿਤੇ ਗੁਰੂ ਨਾਨਕ ਨੇ ਆਪਣੇ ਮਾਣ ਵਿੱਚ ਆਪਣੇ ਨੂੰ ਵੱਡਾ ਨਹੀਂ ਕਿਹਾ। ਮਹਾਰਾਜ ਦੀ ਜਦੋਂ ਕਿਤੇ ਬਾਣੀ ਪੜੋ, ਆਪਣੇ ਆਪ ਨੂੰ ਕਹਿੰਦੇ ਨਾਨਕ ਨੀਚ, ਆਪਣੇ ਆਪ ਨੂੰ ਕਹਿੰਦੇ ਨਾ ਹੋ ਜਤੀ ਸਤੀ ਨਹੀਂ ਪੜਿਆ ਮੂਰਖ ਮੁਗਧਾ ਜਨਮ ਭਇਆ, ਪ੍ਰਣਵਤ ਨਾਨਕ ਤਿਨ ਕੀ ਸ਼ਰਣਾ ਜਿਨ ਤੂੰ ਨਾਹੀ ਵੀਸਰਿਆ। ਰੱਬ ਦੇ ਘਰ ਉਹਨਾਂ ਦੀ ਸਾਂਝ ਬਣਦੀ ਹੈ ਜਿਹੜੇ ਨਿਮਾਣੇ ਬਣ ਕੇ ਰਹਿੰਦੇ। ਸੱਚ ਜਾਣਿਓ ਗੁਰੂ ਘਰ ਆਏ, ਇੱਥੇ ਅਰਦਾਸ ਵੀ ਉਹਦੀ ਹੁੰਦੀ ਹੈ ਨਿਮਾਣਿਆਂ ਦੇ ਮਾਣ, ਜਿਹੜਾ ਨਿਮਾਣਾ ਬਣ ਕੇ ਆਵੇ, ਇੱਥੇ ਦਾਸ ਬਣ ਕੇ ਆਵੇ, ਸੇਵਕ ਬਣ ਕੇ ਆਵੇ। ਮਹਾਰਾਜ ਕਹਿੰਦੇ ਲਾਜ ਮਰੈ ਜੋ ਨਾਮ ਨਾ ਲੇਵੈ। ਸ਼ਰਮ ਉਹਨਾਂ ਨੂੰ ਆਉਣੀ ਚਾਹੀਦੀ ਹੈ ਜਿਹੜੇ ਸੰਸਾਰ ਵਿੱਚ ਆ ਕੇ ਨਾਮ ਨਹੀਂ ਲੈਂਦੇ। ਲਾਜ ਮਰੈ ਜੋ ਨਾਮ ਨਾ ਲੇਵੈ, ਨਾਮ ਬਿਹੂਨ ਸੁਖੀ ਕਿਉ ਸੋਵੈ, ਹਰ ਸਿਮਰਨ ਛਾੜ ਪਰਮਗਤ ਚਾਹੈ, ਮੂਲ ਬਿਨਾ ਸਾਖਾ ਕਤ ਆਹੈ। ਮੂਲ ਤੋਂ ਬਿਨਾ ਟਹਿਣੀਆਂ ਕਿਵੇਂ ਹਰੀਆਂ ਭਰੀਆਂ ਰਹਿ ਸਕਦੇ। ਪਦਾਰਥਾਂ ਨਾਲ ਤੇ ਸਾਂਝ ਹੈ, ਦਾਤ ਤੇ ਪਿਆਰੀ ਹੈ, ਪਰ ਦਾਤਾ ਵਿਸਰ ਗਿਆ ਹੈ। ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਰੱਬ ਦੀਆਂ ਦਿੱਤੀਆਂ ਦਾਤਾਂ ਵੇਖ ਕੇ ਵੀ ਤੁਹਾਨੂੰ ਚੇਤੇ ਨਹੀਂ ਆਉਂਦਾ ਰੱਬ। ਆ ਸਰੀਰ ਵੇਖਦੇ ਹੋ, ਪਰਮੇਸ਼ਰ ਦੇ ਵੱਲੋਂ ਦਿੱਤੀਆਂ ਦਾਤਾਂ ਭੋਗਦੇ ਹੋ, ਪਰ ਭੋਗ ਕੇ ਵੀ ਉਹ ਰੱਬ ਨਹੀਂ ਚੇਤੇ ਆਉਂਦਾ। ਮਹਾਰਾਜ ਬਾਰ-ਬਾਰ ਸਮਝਾਉਂਦੇ ਨੇ, ਭਲਿਆ ਚੇਤੇ ਕਰ ਰਮਈਆ ਕੇ ਗੁਣ ਚੇਤ ਪ੍ਰਾਨੀ, ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ, ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮੈਂ ਜਿਨੇ ਉਬਾਰਿਆ। ਉਹਦੀ ਗੁਣ ਚੇਤੇ ਕਰ, ਤੇ ਜਿਹਨੂੰ ਨਹੀਂ ਚੇਤੇ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਪਰ ਜਿਹੜੇ ਸੰਸਾਰ ਵਿੱਚ ਆ ਕੇ ਉਹਨੂੰ ਚੇਤੇ ਕਰਦੇ ਨੇ ਨਾ, ਸੱਚ ਜਾਣਿਓ ਉਹਨਾਂ ਦੀ ਇੱਜ਼ਤ ਪਤ ਰੱਬ ਰੱਖ ਲੈਂਦਾ ਹੈ। ਜਨ ਨਾਨਕ ਹਰ ਕਾ ਦਾਸ ਹੈ, ਕਰ ਕਿਰਪਾ ਹਰ ਲਾਜ ਰਖਾਏ, ਉਹੀ ਲਾਜ ਰੱਖਣ ਵਾਲਾ ਹੈ।